ਅੱਜ ਜਿਹੜਾ ਇਹ ਸਿਟੀ ਅਹਿਮਦਗੜ੍ਹ ਦੇ ਵਿੱਚ ਕਾਰਵਾਈ ਹੋਈ ਹੈ ਰਿਗਾਰਡਿੰਗ ਇਲੀਗਲ ਐਨਕਰੋਚਮੈਂਟਸ ਤੇ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਹੋਈ ਹੈ। ਇਹਦੇ ਵਿੱਚ ਮੇਨ ਜਿਹੜਾ ਇਸ਼ੂ ਸੀਗਾ ਇਲੀਗਲ ਐਨਕਰੋਚਮੈਂਟਸ, ਬਟ ਉਹਦੇ ਵਿੱਚ ਕਾਫੀ ਸਾਡੇ ਕੋਲ ਇਹੋ ਜਿਹੇ ਪੁਆਇੰਟਸ ਵੀ ਆਏ ਸੀ ਜਿਨ੍ਹਾਂ ਦੇ ਵਿੱਚ ਜਿਹੜੀ ਇਹ ਨਜਾਇਜ਼ ਉਸਾਰੀ ਹੈ, ਇਹ ਉਹ ਬੰਦਿਆਂ ਤੋਂ ਵੀ ਕੀਤੀ ਗਈ ਹੈ ਜਿਨ੍ਹਾਂ ਦੇ ਪੁਰਾਣੇ ਐਨਡੀ ਦੇ ਪਰਚੇ ਸੀਗੇ, ਦੋ ਜਾਂ ਦੋ ਤੋਂ ਵੱਧ ਸੀਗੇ। ਇਹ ਜਿਹੜੀ ਸਾਰੇ ਉਹਨਾਂ ਨੇ ਉਸਾਰੀਆਂ ਕੀਤੀਆਂ ਨੇ, ਨਸ਼ਿਆਂ ਦੇ ਪੈਸਿਆਂ ਦੇ ਨਾਲ ਕਰੀਆਂ ਨੇ, ਤਾਂ ਇਹਦੇ ਰਿਗਾਰਡਿੰਗ ਵੀ ਇਹਨਾਂ ਦੇ ਜਿਹੜੀ ਐਨਕਰੋਚਮੈਂਟ ਹੈ, ਇਹ ਕੀਤੀ ਜਾ ਰਹੀ ਹੈ। ਅਚੀਵਮੈਂਟਸ ਹੋਈਆਂ ਨੇ ਟਿਲ ਡੇਟ, ਉਹਦੇ ਵਿੱਚ ਕੁੱਲ ਮਿਲਾ ਕੇ ਅਸੀਂ ਹੁਣ ਤੱਕ 650 ਤੋਂ ਪਲੱਸ FIR register ਕਰੀਆਂ ਨੇ NDPS ਦੀਆਂ, ਜਿਹਦੇ ਵਿੱਚ 11 ਜਿਹੜੀਆਂ ਨੇ ਉਹ ਕਮਰਸ਼ੀਅਲ ਕੁਆਂਟੀਟੀ ਦੀਆਂ ਨੇ। ਤੇ ਜ਼ਿਲ੍ਹੇ ਦੇ ਵਿੱਚੋਂ ਟੋਟਲ ਜੀ 8 ਇਹੋ ਜਿਹੇ ਬੜੇ ਸਪਲਾਇਰ ਜਾਂ ਡਿਸਟ੍ਰੀਬਿਊਟਰ ਸੀਗੇ, ਜਿਹੜੀ ਸਾਡੇ ਕੋਲ ਇੰਟੈਲੀਜੈਂਸ ਤੋਂ ਇਨਪੁਟ ਆ ਰਹੀ ਸੀ ਜਾਂ ਸਾਡੀ ਆਪਣੀ ਜ਼ਿਲ੍ਹੇ ਦੀ ਵੀ ਇੰਟੈਲੀਜੈਂਸ ਇਨਪੁਟ ਸੀਗੀ। ਉਹਦੇ ਤਹਿਤ ਅਸੀਂ 8 ਵੱਡੇ ਸਪਲਾਇਰ ਤੇ ਡਿਸਟ੍ਰੀਬਿਊਟਰਸ ਨੂੰ ਉਹਨਾਂ ਦੀ ਅਰੈਸਟ ਕੀਤਾ ਗਿਆ। ਕੁੱਲ ਮਿਲਾ ਕੇ ਇਹ ਜਿਹੜੀ ਪ੍ਰਾਪਰਟੀ ਦਾ ਮੈਟਰ ਹੈਗਾ, 68F ਦੀ ਸਾਨੂੰ NDPS act ਦੇ ਤਹਿਤ ਇਹਦੀ ਪ੍ਰੋਵੀਜ਼ਨ ਹੁੰਦੀ ਹੈ ਜੀ, ਜਿਹੜੀ ਪ੍ਰਾਪਰਟੀ ਅਟੈਚ ਹੋ ਜਾਂਦੀ ਹੈ। ਉਹਦੇ ਵਿੱਚ ਤਕਰੀਬਨ 1 ਕਰੋੜ 30 ਲੱਖ ਤੋਂ ਪਲੱਸ ਦੀ ਵੈਲਿਊ ਦੀ ਅਸੀਂ ਹੁਣ ਤੱਕ ਜਿਹੜੀ ਪ੍ਰਾਪਰਟੀ ਹੈ ਉਹਨੂੰ ਅਟੈਚ ਕਰਾ ਚੁੱਕੇ ਹਾਂ। ਤੇ ਅੱਜ ਜਿਹੜਾ ਇਹ ਐਨਕਰੋਚਮੈਂਟਸ ਰਿਮੂਵ ਕਰਨ ਵਾਲਾ, ਯੁੱਧ ਨਸ਼ਿਆਂ ਵਿਰੁੱਧ ਵਾਲਾ ਇਹ ਪ੍ਰੋਗਰਾਮ ਚੱਲਿਆ, ਇਹਦੇ ਨਾਲ ਸਰਕਾਰ ਵੱਲੋਂ ਤੇ ਪੰਜਾਬ ਪੁਲਿਸ ਵੱਲੋਂ ਤੇ ਸਿਵਲ ਪ੍ਰਸ਼ਾਸਨ ਵੱਲੋਂ ਸਾਡਾ ਇਹੀ ਸਾਰਿਆਂ ਨੂੰ ਮੈਸੇਜ ਹੈ ਕਿ ਜਿਹੜਾ NDPS ਦੇ ਪੈਸਿਆਂ ਦੇ ਨਾਲ ਜਿਨ੍ਹਾਂ ਨੇ ਵੀ ਕੋਈ ਆਪਣੀ ਮੂਵੇਬਲ ਜਾਂ ਇਮੂਵੇਬਲ ਐਸੈਟਸ ਖਰੀਦੇ ਨੇ ਜਾਂ ਉਹਨਾਂ ਨੇ ਬਣਾਇਆ ਗਿਆ, ਉਹਨਾਂ ਲਈ ਇੱਕ ਸਟ੍ਰਿਕਟ ਵਾਰਨਿੰਗ ਹੈ ਕਿ ਇਸ ਕੰਮ ਤੋਂ ਹਟ ਜਾਓ, ਨਹੀਂ ਤਾਂ ਜਿਹੜੇ ਐਕਸ਼ਨਸ ਨੇ within the purview of law ਇਹਦੇ ਵਿੱਚ ਲਏ ਜਾਣਗੇ ਤੇ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ।